ਪਿਆਰੇ ਵਿਦਿਆਰਥੀਓ, ਸਰਕਾਰ ਵੱਲੋਂ ਜਿਹੜਾ ਛੱਬੀ ਮਈ ਤੋਂ ਸਮਰ ਕੈਂਪ ਲੱਗਿਆ ਆ, ਉਹਦੇ ਵਿੱਚ ਕੀ ਹੈ ਕਿ ਬੱਚਿਆਂ ਨੂੰ ਤੇਲਗੂ ਭਾਸ਼ਾ ਬਾਰੇ ਜਾਣਕਾਰੀ ਦੇਣੀ ਹੈ, ਠੀਕ ਆ? ਕਿਉਂਕਿ ਭਾਰਤ ਸਾਡਾ ਵੱਖ-ਵੱਖ ਭਾਸ਼ਾਵਾਂ ਵਾਲਾ ਦੇਸ਼ ਆ। ਮੰਨ ਲਓ ਕੱਲ੍ਹ ਨੂੰ ਤੁਹਾਨੂੰ ਕਿਤੇ ਦੂਜੇ ਸਟੇਟ ਦੇ ਵਿੱਚ ਨੌਕਰੀ ਲਈ ਜਾਣਾ ਪੈਂਦਾ ਤੇ ਤੁਹਾਨੂੰ ਇਹਨਾਂ ਭਾਸ਼ਾਵਾਂ ਬਾਰੇ ਦਾ ਗਿਆਨ ਹੋਣਾ ਚਾਹੀਦਾ, ਤਾਂ ਕਿ ਉੱਥੋਂ ਦੇ ਲੋਕਾਂ ਦੀ ਭਾਸ਼ਾ ਸਮਝ ਆ ਸਕੇ ਤੁਹਾਨੂੰ, ਠੀਕ ਹੈ? ਹੁਣ ਇਹਦੇ ਵਿੱਚ ਤੁਹਾਨੂੰ ਮੈਂ ਜਿਵੇਂ ਆਪਾਂ ਨਮਸਕਾਰ ਬੋਲਦੇ ਆ, ਹਨਾ, ਮੈਂ ਤੁਹਾਨੂੰ ਦੱਸਿਆ ਸੀ ਕਿ ਤੇਲਗੂ ਵਿੱਚ ਨਮਸਕਾਰ ਨੂੰ ਕੀ ਕਹਿੰਦੇ ਨੇ? ਕਿਸੇ ਨੂੰ ਆਪਾਂ ਹੈਲੋ ਕਹਿਣੀ ਆ, ਹਨਾ, ਜਾਂ ਨਮਸਕਾਰ। ਤੇ ਗਿਣਤੀ 'ਚ ਦੇਖੋ ਹੁਣ ਕਿੱਦਾਂ ਆ। ਇੱਕ ਓਕਾਤੀ, ਦੋ ਰੇਂਡੂ, ਤਿੰਨ ਮੁੱਡੂ, ਚਾਰ ਨਾਲੁਗੂ,
ਇੱਕ ਓਕਾਤੀ, ਦੋ ਰੇਂਡੂ, ਤਿੰਨ ਮੁੱਡੂ, ਚਾਰ ਨਾਲੁਗੂ,
ਪੰਜ ਐਡੂ, ਛੇ ਆਰੂ, ਸੱਤ ਏਡੂ, ਅੱਠ ਐਨੀਮਿਟੀ, ਨੌ ਤੋਮਿਟੀ, ਦਸ ਪਾਟੀ।
ਪੰਜ ਐਡੂ, ਛੇ ਆਰੂ, ਸੱਤ ਏਡੂ, ਸੱਤ ਐਨੀਮਿਟੀ, ਨੌ ਤੋਮਿਟੀ, ਦਸ ਪਾਟੀ।
ਠੀਕ ਹੈ ਬੇਟਾ, ਇਹਨੂੰ ਇਸ ਤਰੀਕੇ ਦੇ ਨਾਲ ਯਾਦ ਕਰਨਾ ਆ।